ਚੱਲ ਹਵੇਲੀ ਦਾ ਕੰਮ ਵੀ ਖਤਮ ਹੋਇਆ ਈ। ਨਿਬੇੜ ਲਏ ਕੰਮ ਕੁਮ ਪਰਮੀਤ, ਬਾਹਰ ਬਹਿ ਗਈ ਆ?
ਆਹ ਕੰਮ ਤੇ ਨਿਬੇੜ ਲਈ ਮੈਂ।
ਹਾਂ।
ਹਾਂਜੀ, ਕੱਪੜੇ ਧੋ ਕੇ ਹਟੀ ਤਾਂ ਹੁਣ ਇੱਧਰ ਬੈਠੀ ਆਣ ਕੇ।
ਠੀਕ ਆ।
ਹਾਂਜੀ।
ਮੈਂ ਵੀ ਮੁੱਕ ਗਿਆ ਕੰਮ ਹਵੇਲੀ ਦਾ ਸਾਰਾ ਹੀ।
ਅੱਛਾ।
ਹਾਂ, ਮੈਂ ਚੱਲ ਰੋਟੀ ਖਾ ਲੈਣਾ। ਤੇ ਜੋਬਨ ਕਿੱਥੇ ਆ?
ਠੀਕ। ਜੋਬਨ ਨੇ ਕਿੱਥੇ ਜਾਣਾ, ਉਹ ਲਵਲੀ ਆਇਆ ਸੀ। ਇੱਥੇ ਹਾਰਨ ਮਾਰਨ ਡਿਆ, ਆਵਾਜ਼ ਮਾਰਨ ਡਿਆ ਤੇ ਉਹ ਚਲ ਗਿਆ। ਤੁਸੀਂ ਮੈਨੂੰ ਕਹਿਣ ਡੇ ਵੀ ਉਹ ਮੰਨ ਗਿਆ।
ਲਵਲੀ ਆ। ਯਾਰ ਮੈਨੂੰ ਤੇ ਜੋਬਨ ਨੇ ਆਪ ਕਿਹਾ ਸੀ ਕਿ ਮੇਰੀ ਗੱਲ ਹੋ ਗਈ ਆ ਲਵਲੀ ਨਾਲ, ਮੈਂ ਕਹਿ ਤਾ ਉਹਨੂੰ ਕਿ ਮੈਂ
ਤੇ ਜੇ ਆਪ ਕਿਹਾ ਸੀ ਤੇ ਫਿਰ ਹੁਣ ਕੀ ਗੱਲ ਸੀ ਉਹਨੂੰ ਜਾਣ ਵਾਲੀ?
ਉਹ ਕੋਈ ਹੋਰ ਕੰਮ ਹੋਣਾ।
ਲੈ, ਹੋਰ ਕਿਹੜਾ ਕੰਮ ਸੀ ਉਹਨੂੰ ਭਲਾ?
ਪਰਮੀਤ ਜ਼ਰੂਰੀ ਥੋੜਾ ਲਵਲੀ ਆਇਆ ਤੇ ਉਹ ਸੱਦ ਕੇ ਲੈ ਗਿਆ ਜੋਬਨ ਨੂੰ ਤੇ ਉਹ ਬਾਹਰ ਹੀ ਜਾਣਾ ਵਾ। ਹੋਰ ਵੀ ਕਈ ਕੰਮ ਹੁੰਦੇ ਆ, ਹੁਣ ਪਿੰਡ ਦਾ ਤੇ ਹੈਗਾ ਉਹ।
ਅੱਗੇ ਨਹੀਂ ਕਦੀ ਵੜਿਆ, ਆ ਜਦੋਂ ਦੇ ਬਾਹਰ ਜਾਂਦੀਆਂ ਗੱਲਾਂ ਹੋਣ ਡੀਆਂ ਉਦੋਂ ਦਾ ਹੀ ਆਉਣ ਲੱਗਾ। ਕੱਲ੍ਹ ਉਹਨੇ ਜਵਾਬ ਦਿੱਤਾ, ਅੱਜ ਉਹ ਘਰ ਵੀ ਆ ਗਿਆ।
ਓਹੋ ਪਰਮੀਤ, ਉਹਦੇ ਹੱਥੋਂ ਤੇ ਸ਼ਿਕਾਰ ਨਿਕਲਣ ਡਿਆ, ਉਹਨੇ ਤੇ ਫਿਰ ਆਉਣਾ ਹੀ ਆ ਮਗਰ, ਫੇਰਾ ਮਾਰਨਾ ਹੀ ਆ ਉਹਨੇ। ਤੈਨੂੰ ਪੱਕਾ ਪਤਾ ਲਵਲੀ ਸੀ?
ਆਹੋ ਲਵਲੀ ਸੀਗਾ, ਕਹਿ ਕੇ ਗਿਆ ਲਵਲੀ ਆ ਗਿਆ ਮੈਂ।
ਲੈ ਇਹਨੇ ਨਹੀਂ ਉਹ ਫਿਰ ਸਾਡੇ ਮੁੰਡੇ ਨੂੰ ਘਰ ਰਹਿਣ ਦੇਣਾ।
ਮੈਂ ਤੁਹਾਨੂੰ ਤਾਂ ਹੀ ਕਹਿੰਦੀ ਸੀ ਕਿ ਉਹਨੂੰ ਆਪਣੇ ਨਾਲ ਰੱਖੋ, ਪੱਠੇ ਪੁੱਠੇ ਵੱਢਣ ਜਾਂਦੇ ਆ ਨਾਲ ਲੈ ਜਾਇਆ ਕਰੋ। ਉਹ ਇੱਥੇ ਲੰਮੇ ਪਿਆ ਸੀ, ਨਾ ਘਰ ਹੁੰਦਾ ਤਾਂ ਆਪੇ ਨਾਲ ਜਾਂਦਾ।
ਤੇ ਉਹਨੇ ਪੈਲੀ 'ਚ ਵੀ ਆ ਜਾਣਾ ਸੀ ਮਗਰ, ਉਹਨੇ ਕਿਹੜਾ ਪੈਲੀ 'ਚ ਨਹੀਂ ਆਉਣਾ।
ਪੈਲੀ 'ਚ ਇੱਦਾਂ ਕਿੱਦਾਂ ਆ ਜਾਣਾ ਸੀ, ਉਹਨੂੰ ਨਹੀਂ ਪਤਾ ਵੀ ਤੁਸੀਂ ਵੀ ਉੱਥੇ ਨਾਲ ਹੀ ਹੋਣੇ। ਤੁਸੀਂ ਢਿੱਲ ਦੇ ਦਿੱਤੀ ਜ਼ਿਆਦਾ ਉਹਨੂੰ।
ਚੱਲ ਕੋਈ ਨਹੀਂ, ਮੈਂ ਕਰਨਾ ਦਲਜੀਤ ਨੂੰ ਫੋਨ।
ਮਸਾਂ ਮੰਨਿਆ ਸੀ, ਹੁਣ ਫੇਰ ਤੁਰ ਪਿਆ ਉੱਧਰ। ਵੇਖ ਲਓ ਜਾ ਕੇ, ਤੁਹਾਨੂੰ ਨਾ ਕਹੇਗਾ ਕਿ ਮੈਂ ਬਾਹਰ ਜਾਣਾ, ਫਿਰ ਕਿਹੋ ਮੈਨੂੰ। ਮੈਂ ਤਾਂ ਕਹਿਣੀ ਜੋਤ ਨੂੰ ਫੋਨ ਕਰਨੀ, ਉਹਨੂੰ ਫੋਨ ਕੀ ਕਰਨਾ।
ਦੱਸ ਯਾਰ ਹੁਣ ਕੀ ਕਰਾਂ ਫਿਰ? ਕੋਈ ਗੱਲ ਨਹੀਂ, ਜਿੱਦਾਂ ਕਹੂਗਾ ਉੱਦਾਂ ਕਰ ਲਾਂਗੇ ਫਿਰ ਹੁਣ।
ਕੋਈ ਗੱਲ ਨਹੀਂ, ਧੋਖਾ ਤੁਸੀਂ ਖਾਣਾ ਵਾ। ਹੁਣ ਤਾਂ ਤੁਸੀਂ ਕਹਿ ਤਾ ਵੀ ਕੋਈ ਗੱਲ ਨਹੀਂ, ਜੇ ਬਾਹਰ ਚਲੇ ਗਏ ਪੈਸੇ ਮਰ ਗਏ ਫਿਰ ਕੀ ਕਰੋਗੇ ਤੁਸੀਂ?
ਉਹ ਪਰਮੀਤ ਮੇਰੀ ਇੱਕ ਗੱਲ ਸੁਣੋ, ਇਹ ਤੇ ਅਸੀਂ ਸਾਡੀ ਸੋਚ ਹੈ ਨਾ ਕਿ ਬਾਹਰ ਚਲ ਗਿਆ ਕੀ ਪਤਾ ਪੁੱਜਣਾ ਜਾਂ ਨਹੀਂ ਪੁੱਜਣਾ, ਤੇ ਜੇ ਪੁੱਜ ਗਿਆ ਤੇ ਪੈਸੇ ਵੀ ਤੇ ਉਹਨੇ ਘਰ ਹੀ ਭੇਜਣੇ ਆ।
ਬੰਦੇ ਚੱਜ ਦੇ ਵਿੱਚ ਹੋਣ ਨਾ ਤਾਂ ਸਾਨੂੰ ਵੀ ਦਿਲ ਨੂੰ ਤਸੱਲੀ ਹੁੰਦੀ ਹੈ। ਹੁਣ ਲਵਲੀ ਦਾ ਤੁਹਾਨੂੰ ਪਤਾ ਹੀ ਹੈ ਵੀ ਇਹ ਕਿੱਦਾਂ ਦਾ।
ਉਹ ਇਹ ਗੱਲ ਤੇ ਉਹਨੂੰ ਮੈਂ ਅੱਜ ਵੀ ਕਹੀ ਆ, ਮੈਂ ਕਿਹਾ ਜੋਬਨ ਜੇ ਤੂੰ ਮੈਨੂੰ ਆਪਣੇ ਏਜੰਟ ਨਾਲ ਮਿਲਾ ਦਿੰਦਾ ਨਾ ਤੇ ਮੈਨੂੰ ਪਤਾ ਹੁੰਦਾ ਕਿ ਇਹ ਬੰਦਾ ਕਿੱਦਾਂ ਦਾ ਵਾ ਜਾਂ ਇਹਨੇ ਪਹਿਲੇ ਵੀ ਬੰਦੇ ਭੇਜੇ ਆ ਬਾਹਰ, ਤੇ ਫੇਰ ਅਸੀਂ ਤੇਰੇ ਕੰਮ ਵਿੱਚ ਕੋਈ ਅੜਚਨ ਨਹੀਂ ਪਾਉਣੀ।
ਆਹ ਤੇ ਫਿਰ
ਉਹ ਗੱਲ ਤੇ ਉਹ ਆਂਦਾ ਨਹੀਂ।
ਨਾ ਏਜੰਟ ਨੂੰ ਮਿਲਾਉਂਦਾ, ਨਾ ਕੋਈ ਗੱਲ ਨਾ ਬਾਤ ਹੈ, ਫਿਰ ਤੁਰ ਪਿਆ ਉਹਦੇ ਮਗਰ।
ਜਾਂ ਤੇ ਪਰਮੀਤ ਏਜੰਟ ਨੂੰ ਮਿਲਾ ਦੇ, ਚਲੋ ਸਾਨੂੰ ਵੀ ਥੋੜ੍ਹੀ ਜਿਹੀ ਮਨ ਨੂੰ ਤਸੱਲੀ ਹੋਏਗੀ ਕਿ ਅਸੀਂ ਬੰਦੇ ਨੂੰ ਆਪ ਮਿਲੇ ਆ, ਉਹਦੇ ਨਾਲ ਗੱਲਬਾਤ ਕੀਤੀ ਆ, ਹੈਨਾ।
ਆਹੋ। ਹਾਂਜੀ।
ਹੁਣ ਕੀ ਪਤਾ ਕਿੱਦਾਂ ਦਾ ਬੰਦਾ, ਕੌਣ ਆ, ਕੌਣ ਹੈਗਾ, ਕੌਣ ਨਹੀਂ ਹੈਗਾ, ਭੇਜਣਾ ਵੀ ਹੈ ਅਗਲੇ ਨੇ ਬਾਹਰ ਕਿ ਨਹੀਂ।
ਤੁਸੀਂ ਇੱਦਾਂ ਕਰੋ, ਜੋਬਨ ਨੂੰ ਫੋਨ ਕਰੋ, ਪੁੱਛੋ ਭਲਾ ਕਿੱਥੇ ਹੈ।
ਹੂੰ
ਹੁਣ ਢਿੱਲ ਦਿੱਤੀ ਨੀ ਵਾਰਾ ਖਾਣੀ ਤੁਹਾਡੀ।
ਲਾਨਾ ਫੋਨ।
ਉਹਨੂੰ ਕਹੋ ਜਿੱਥੇ ਵੀ ਆਇਆ ਘਰ ਆ ਚੁੱਪ ਕਰਕੇ।
ਹੈਨੀ ਫੋਨ ਨਹੀਂ ਚੁੱਕਿਆ। ਕੋਈ ਗੱਲ ਨਹੀਂ,
ਆਹੋ, ਕਿੱਥੇ ਚੁੱਕਣਾ ਫੋਨ ਉਹਨੇ, ਪਤਾ ਵੀ ਮੈਨੂੰ ਬੁਲਾਉਣ ਡੇ ਹੋਣੇ ਘਰ ਹੀ।
ਚੱਲ ਕੋਈ ਗੱਲ ਨਹੀਂ, ਆਉਂਦਾ ਨਾ ਘਰ ਤੇ ਮੈਂ ਸਮਝਾਉਣਾ ਉਹਨੂੰ ਫੇਰ।
ਘਰ ਆਉਂਦਾ ਤੁਹਾਨੂੰ ਸਮਝਾ ਲਓਗੇ ਤੇ ਚੰਗੇ ਰਹੋਗੇ, ਬਾਅਦ 'ਚ ਤੁਸੀਂ ਧੋਖਾ ਖਾਣਾ।
ਚੰਗੀ ਗੱਲ ਆ ਯਾਰ, ਮਾੜਾ ਜਿਹਾ ਦਿਲ ਨੂੰ ਸਕੂਨ ਮਿਲਿਆ ਸੀ, ਐਵੇਂ ਕੋਈ ਪੰਜ ਦਸ ਮਿੰਟ ਦੀ ਖੁਸ਼ੀ ਮਿਲੀ ਸੀ ਕਿ ਜੋਬਨ ਨੇ ਮਨਾ ਕਰਤਾ। ਹਵੇਲੀਓਂ ਹੋ ਕੇ ਆਇਆ ਤੇ ਪਰਮੀਤ ਨੇ ਨਵੀਂ ਗੱਲ ਸੁਣਾਤੀ ਕਿ ਲਵਲੀ ਫੇਰ ਲੈ ਗਿਆ ਨਾਲ। ਇਹਨੇ ਮੁੰਡੇ ਨੇ ਨਾ ਪਤਾ ਨਹੀਂ ਕੀ ਕਰਨਾ ਆ।
ਮੈਂ ਤਾਂ ਦੋਵਾਂ ਪਾਸਿਆਂ ਤੋਂ ਫਸ ਗਿਆ। ਇਹਨਾਂ ਮਗਰ ਲੱਗ ਕੇ ਲਵਲੀ ਨੂੰ ਮਨਾ ਕੀਤਾ ਵੀ ਚੱਲ ਕੋਈ ਗੱਲ ਨਹੀਂ, ਲਵਲੀ ਤੂੰ ਰਹਿਣ ਦੇ ਕੰਮ, ਕੋਈ ਗੱਲ ਨਾ ਕਰ। ਉਹ ਵੀ ਵਿਚਾਰਾ ਮੰਨਿਆ, ਪਰ ਹੁਣ ਕਰੀਏ ਕੀ? ਪੈਸੇ ਦੇ ਤੇ ਉਹਨਾਂ ਨੇ। ਉਹਨਾਂ ਦੇ ਮਨ 'ਚ ਤੇ ਇਹ ਹੋਣਾ ਵੀ ਚੱਲ ਕੋਈ ਨਹੀਂ, ਛੇਤੀ ਜੋਬਨ ਦਾ ਕੰਮ ਬਣਾਉਂਦੇ ਆ ਤੇ ਵਿਚਾਰਾ ਬਾਹਰ ਚਲ ਜਾਊਗਾ। ਹੁਣ ਜੇ ਕਿਤੇ ਉਧਰੋਂ ਪੈਸੇ ਉਹਨਾਂ ਦੇ ਤੇ ਹੋਏ ਤੇ ਕੰਮ ਅੜ ਜਾਣਾ ਫੇਰ, ਤੇ ਇਹਨਾਂ ਨੇ ਘਰਦਿਆਂ ਨੇ ਕਹਿਣਾ ਵਾ ਵੀ ਖਰੇ ਜੋਬਨ ਨੇ ਜਾਣ ਕੇ ਨਹੀਂ ਰੋਕਿਆ ਕੰਮ। ਕੀ ਕਰੀਏ, ਸਾਰੇ ਪਾਸੇ ਨੂੰ ਫਸ ਹੀ ਗਿਆ ਵਾਂ। ਲਵਲੀ ਦਾ ਫੋਨ। ਹੈਲੋ, ਹਾਂ ਲਵਲੀ। ਅੱਛਾ, ਹੋਈ ਗੱਲ ਸ਼ਾਹ ਨਾਲ? ਹਾਂ ਹਾਂ, ਕੀ ਆਂਦਾ ਸ਼ਾਹ? ਅੱਛਾ, ਨਹੀਂ ਨਹੀਂ, ਓਹੋ, ਦੇ ਦੇਣੇ ਪੈਸੇ। ਹੂੰ ਉਹ ਨਹੀਂ ਯਾਰ, ਜੇ ਇੰਨੇ ਪੈਸੇ ਉਹਨਾਂ ਦੇ ਦੇ ਤੇ ਫਿਰ ਇੰਨੇ ਪੈਸੇ ਚੱਟੀ ਕਿੱਥੋਂ ਚੱਲਣੀ ਆਪਾਂ? ਹੂੰ ਇਹਦੇ ਨਾਲੋਂ ਚੰਗਾ ਤਾਂ ਫਿਰ ਬਾਹਰ ਚੱਲ ਜਾਈਏ। ਨਹੀਂ ਨਹੀਂ, ਪੰਦਰਾਂ ਲੱਖ ਥੋੜ੍ਹਾ ਹੁੰਦਾ ਵਾ, ਦੱਸ ਯਾਰ। ਪੰਦਰਾਂ ਤੇ ਪੰਦਰਾਂ ਵੀਹ ਹੋਰ ਜਾਣਾ ਵਾ ਤੇ ਮੈਂ ਬਾਹਰ ਚੱਲ ਜਾਣਾ। ਆਹੋ, ਨਹੀਂ ਨਹੀਂ ਨਹੀਂ, ਉਹਨੂੰ ਕਹਿ ਫਿਰ ਤੂੰ ਕੋਈ ਗੱਲ ਨਹੀਂ, ਤੂੰ ਬਣਾ ਕੰਮ ਭਰਾ। ਆਹੋ ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨੂੰ ਕਹੋ ਤੂੰ ਕਰਾ ਕੰਮ, ਕੋਈ ਗੱਲ ਨਹੀਂ, ਫਿਰ ਮੈਂ ਕਰ ਲੈਣਾ ਕਰ ਦੇਣਾ ਵੀ ਗੱਲ ਕੋਈ, ਇਹਨਾਂ ਤੇ ਮੂੰਹ ਬਣਾਈ ਆ ਫਿਰ।
ਓਏ ਆਹੋ, ਹੁਣ ਤੈਨੂੰ ਜਾਣਾ ਹੀ ਪੈਣਾ ਵਾ। ਓਏ ਆਹੋ, ਪੈਸੇ ਵੀ ਬਥੇਰੇ ਆ। ਚੱਲ ਠੀਕ ਆ, ਚੰਗਾ ਚੰਗਾ। ਚੰਗਾ ਹੋਇਆ ਭਰਾ ਮੰਨ ਗਿਆ ਵਾ, ਨਹੀਂ ਤੇ ਸਾਡਾ ਤੇ ਦਸ ਲੱਖ ਰੁਪਈਆ ਮਰ ਜਾਣਾ ਸੀ। ਪੰਜ ਮੈਂ ਰੱਖਣਾ ਸੀ ਤੇ ਪੰਜ ਸ਼ਾਹ ਨੇ ਰੱਖਣਾ ਸੀ। ਚੱਲ ਪੰਜ ਪੰਜ ਲੱਖ ਤੇ ਆਇਆ ਸਾਨੂੰ।
ਲੈ, ਉਹ ਗੱਲ ਹੋਈ ਨਾ ਜਿਹਦਾ ਡਰ ਸੀਗਾ। ਉਹਨੇ ਹੁਣ ਪੈਸੇ ਦੇ ਤੇ ਆ ਤੇ ਕੰਮ ਰੁਕਣਾ ਨਹੀਂਗਾ, ਤੇ ਇਹਨਾਂ ਨੇ ਕਹਿਣਾ ਵੀ ਖਰੇ ਤੂੰ ਜਾਣ ਕੇ ਨਹੀਂ ਰੋਕਿਆ। ਕੋਈ ਨਹੀਂ, ਹੁਣ ਕਹਿਣਾ ਇਹਨਾਂ ਨੂੰ ਫਿਰ ਕੀ ਕਰਨਾ ਵਾ।
ਉਹ ਮੈਂ ਤੁਹਾਡੇ ਵੱਲ ਹੀ ਚੱਲਿਆ ਸੀਗਾ,
ਹਾਂਜੀ।
ਮੈਨੂੰ ਲਵਲੀ ਦਾ ਫੋਨ ਆਇਆ ਸੀਗਾ ਤੇ ਕਹਿ ਰਿਹਾ, ਕਹਿੰਦਾ ਸ਼ਾਹ ਨਾਲ ਕੀਤੀ ਹੈ ਗੱਲ, ਤੇ ਕਹਿੰਦਾ ਵੀ ਉਹਨੇ ਪੈਸੇ ਦੇ ਤੇ ਅੱਗੇ ਏਜੰਟ ਨੂੰ, ਤੇ ਹੁਣ ਕਿੱਦਾਂ ਕਰਨੀ ਫਿਰ?
ਅੱਛਾ। ਹੂੰ
ਕਹਿੰਦਾ ਹੁਣ ਕੰਮ ਤੇ ਇਹੋ ਹੀ ਆ ਵੀ ਜੇ ਤੇ ਨਹੀਂ ਬਣਾਉਣਾ ਤੇ ਕਹਿੰਦਾ ਪੈਸੇ ਮਰਦੇ ਫਿਰ।
ਹੂੰ ਇੱਦਾਂ ਕਿੱਦਾਂ ਪੈਸੇ ਮਰ ਗਏ ਯਾਰ? ਪੈਸੇ ਉਹਨੇ ਪਹਿਲੇ ਦੇ ਤੇ।
ਤੇ ਪੈਸੇ ਹੁਣ ਅੱਜ ਦਾ ਕੰਮ ਤੋਰਿਆ ਵਾ, ਦੱਸ ਕਦੋਂ ਦਾ, ਮਹੀਨਾ ਤੇ ਹੋ ਗਿਆ ਵਾ।
ਜੋਬਨ ਮੈਂ ਤਾਈਓ ਤੈਨੂੰ ਕਹਿੰਦਾ ਸੀ ਨਾ ਕੋਈ ਬੰਦਾ ਵਿੱਚ ਪਾ ਲਈਏ, ਮੇਰੀ ਗੱਲ ਕਰਾ ਬੰਦੇ ਨਾਲ, ਕਿਹੜਾ ਬੰਦਾ ਆ। ਮੈਨੂੰ ਇਸੇ ਗੱਲ ਦਾ ਡਰ ਸੀ ਯਾਰ।
ਉਹ ਗੱਲ ਕਾਹਦੀ ਕਰਾਉਣੀ ਹੈ, ਕੰਮ ਬਣ ਡਿਆ ਵਾ ਨਾ। ਮੈਂ ਤਾਂ ਸਗੋਂ ਕਿਹਾ ਸੀਗਾ ਵੀ ਨਹੀਂ ਬਣਾਉਂਦਾ, ਹੁਣ ਉਹਨਾਂ ਪੈਸੇ ਦੇ ਦਿੱਤੇ ਤੇ ਫਿਰ ਇਹ 'ਚ ਕਸੂਰ ਕਿਹਦਾ ਦੱਸੋ?
ਕੰਮ ਬਣ ਡਿਆ, ਕੰਮ ਫਸਾ ਕੇ ਹੀ ਬਣ ਡਿਆ ਨਾ।
ਫਸਾ ਕੇ ਕਿੱਥੇ ਬਣ ਡਿਆ ਵਾ ਕੰਮ, ਚੰਗਾ ਭਲਾ ਬਣ ਡਿਆ।
ਜੇ ਤੂੰ ਨਾ ਜਾਵੇਂ, ਜੇ ਨਾ ਜਾਵੇਂ ਤੂੰ ਤਾਂ ਫਿਰ ਤੇ ਪੈਸੇ ਮਰਦੇ ਕਿ ਨਹੀਂ ਮਰਦੇ ਪੰਦਰਾਂ ਲੱਖ ਰੁਪਈਆ।
ਤੇ ਕੋਈ ਗੱਲ ਨਹੀਂ, ਚੱਲ ਜਾਂਦਾ ਮੈਂ, ਫੇਰ ਤਾਂ ਨਹੀਂ ਮਰਦੇ, ਫੇਰ ਤੇ ਕਮਾਈ ਕਰੂੰਗਾ ਹੀ ਬਾਹਰ ਜਾ ਕੇ, ਮੈਂ ਕਿਹੜਾ ਵਿਹਲਾ ਬੈਠਾ ਰਹਿਣਾ ਉੱਥੇ।
ਜੋਬਨ ਅਸੀਂ ਤੇ ਅੱਗੇ ਇਹੋ ਚਾਹੁੰਦੇ ਆ ਤੂੰ ਜ਼ਿਆਦਾ ਤੋਂ ਜ਼ਿਆਦਾ ਕਮਾਈ ਕਰੇ ਤੇ ਤੂੰ ਸੌਖਾ ਹੋਵੇਂਗਾ ਤੇ ਤੇਰੇ ਨਾਲ ਮੈਂ ਸੌਖਾ ਹੋਵਾਂਗਾ।
ਤੇ ਫਿਰ ਇੰਨਾ ਅੜਚਨ ਕੱਲੀ ਡਾਊਨ ਡੇ,
ਉਹ ਯਾਰ ਅੜਚਨ ਅਸੀਂ ਇਹ ਗੱਲ ਤੋਂ ਡਾਂ ਡੇ ਦੇ ਸੀ ਵੀ ਅਸੀਂ ਡਰਦੇ ਸੀ ਕਿ ਕਿਤੇ ਕੋਈ ਪ੍ਰੋਬਲਮ ਨਾ ਤੈਨੂੰ ਹੋਵੇ ਯਾਰ।
ਕੋਈ ਪ੍ਰੋਬਲਮ ਨਹੀਂ ਹੁੰਦੀ, ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਓ, ਠੀਕ ਹੈ ਨਾ। ਤੇ ਬਾਕੀ ਹੁਣ ਉਹਨੇ ਇਹ ਗੱਲ ਕਹੀ ਆ ਵੀ ਜੇ ਤੂੰ ਨਹੀਂ ਜਾਂਦਾ ਤੇ ਰੁਪਈਆ ਜਿਹੜਾ ਤੇਰਾ ਬਾਰਾਂ ਤੇਰਾਂ ਲੱਖ ਪੰਦਰਾਂ ਲੱਖ ਮਰਦਾ ਹੀ ਉਹ, ਠੀਕ ਆ। ਤੇ ਇਹ ਤੋਂ ਬਿਹਤਰ ਇਹੋ ਹੀ ਆ ਵੀ ਮੈਂ ਕੰਮ ਬਣਾ ਹੀ ਲੈਣਾ ਬਾਹਰ ਦਾ, ਠੀਕ ਆ।
ਯਾਰ ਮੇਰੀ ਗੱਲ ਸੁਣ, ਮੈਂ ਕਰ ਲੈਣਾ ਗੱਲ ਉਹਦੇ ਨਾਲ, ਠੀਕ ਆ।
ਤੁਸੀਂ ਯਾਰ ਕੀ ਗੱਲ ਕਰਨੀ, ਤੁਸੀਂ ਅੱਗੇ ਗੱਲ ਕੀਤੀ ਤੇ ਉਹ ਘੱਟ ਸੀ, ਦੋ ਜਣਿਆਂ ਨੂੰ ਪੈਂਦੇ ਹੋ ਜਾ ਕੇ ਪੈਲੀ 'ਚ, ਤੇ ਜੇ ਉਹ ਅੱਗੋਂ ਕੋਈ ਗੱਲਬਾਤ ਕਰਦਾ ਤਾਂ ਫੇਰ
ਉਹ ਕੋਈ ਨਹੀਂ, ਮੈਂ ਕੋਈ ਬੰਦਾ ਵਿੱਚ ਪਾ ਕੇ ਨਾ ਤੇ ਉਹਦੇ ਨਾਲ ਗੱਲ ਕਰਨਾ।
ਬੰਦਾ ਵਿੱਚ ਪਾ ਕੇ
ਯਾਰ ਇਹ ਤੇ ਫਸਾਉਣ ਵਾਲੀ ਗੱਲ ਹੋ ਗਈ ਨਾ ਕਿ ਜੇ ਤੂੰ ਨਾ ਗਿਆ ਤਾਂ ਤੇਰਾ ਬਾਰਾਂ ਤੇਰਾਂ ਲੱਖ ਰੁਪਈਆ ਖਰਾਬ ਹੋਣਾ।
ਤੁਸੀਂ ਉਹਦੇ ਨਾਲ ਹੁਣ ਕੋਈ ਗੱਲਬਾਤ ਕਰੋਗੇ ਨਾ ਤੇ ਫਿਰ ਕੰਮ ਮੇਰਾ ਖਰਾਬ ਹੋਣਾ, ਮੁੜ ਕੇ ਉਹਨੇ ਮੇਰੇ ਨਾਲ ਵਿਗੜ ਜਾਣਾ, ਮੈਂ ਕਿੱਥੋਂ ਇੰਨਾ ਕੰਮ ਕਢਾਉਣਾ ਫਿਰ।
ਮੈਨੂੰ ਤੇ ਇਹ ਗੱਲ ਤੋਂ ਡਰ ਲੱਗਣ ਡਿਆ ਕਿ ਜਿਹੜਾ ਤੈਨੂੰ ਫਸਾ ਕੇ ਡਿਆ ਵੇ ਉਹ ਕਹਿਣ ਕਿ ਜੇ ਤੂੰ ਨਾ ਗਿਆ ਤੇ ਤੇਰੇ ਇੰਨੇ ਪੈਸੇ ਖਰਾਬ ਹੋ ਜਾਣੇ ਆ।
ਉਹ ਤੇ ਹੁਣ ਕੰਮ ਤੋਰਦੀ ਹੈ ਤੇ ਫਿਰ ਪੈਸੇ ਲੱਗਦੇ ਹੀ ਹੁੰਦੇ ਆ ਕਿ ਨਹੀਂ? ਹੁਣ ਇਹ ਥੋੜ੍ਹੀ ਮੈਂ ਬਾਹਰ ਜਾ ਕੇ ਦਸ ਸਾਲ ਕਮਾਈ ਕਰੂੰਗਾ ਫੇਰ ਪੈਸੇ ਦੇਣੇ ਆ, ਪੈਸੇ ਪਹਿਲਾਂ ਹੀ ਦੇਣੇ ਪੈਂਦੇ ਹੁੰਦੇ ਆ।
ਕੋਈ ਗੱਲ ਨਹੀਂ, ਤੂੰ ਅਜੇ ਹਾਂ ਨਾ ਕਰ ਉਹਦੇ ਨਾਲ, ਮੈਂ ਕਰ ਲੈਣਾ ਗੱਲ ਯਾਰ।
ਮੈਂ ਹਾਂ ਕਰਤੀ ਆ ਤੇ ਤੁਹਾਨੂੰ ਗੱਲ ਕਰਨ ਦੀ ਲੋੜ ਨਹੀਂ, ਮੈਂ ਸਿਰਫ ਇਹੋ ਦੱਸਣ ਆਇਆ ਸੀਗਾ ਵੀ ਬਾਹਰ ਦਾ ਕੰਮ ਮੇਰਾ ਬਣਾਉਣਾ।
ਜੋਬਨ ਇਹੋ ਤੇ ਗੱਲ ਵਾ ਤੇਰੀ, ਤੂੰ ਮੰਨਣੀ ਕਿਸੇ ਦੀ ਨਹੀਂ ਹੁੰਦੀ। ਹੁਣ ਵੀ ਕਹੀ ਜਾਣ ਡਿਆ ਕਿ ਤੁਸੀਂ ਗੱਲ ਨਾ ਕਰਿਓ। ਦੱਸ ਅਸੀਂ ਗੱਲ ਉਦੋਂ ਕਦੋਂ ਕਰਨੀ ਆ? ਜਦੋਂ ਸਾਰਾ ਕੰਮ ਖਰਾਬ ਹੋ ਜਾਏਗਾ ਫੇਰ ਕਰਾਂਗੇ ਗੱਲ ਅਸੀਂ। ਤੂੰ ਦੱਸਣਾ ਕੁਝ ਨਹੀਂ ਸਾਨੂੰ। ਦਲਜੀਤ
ਹਾਂਜੀ ਭਾਜੀ।
ਕਰੀ ਜਾਣ ਡਿਆ ਇਕੱਠਾ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਉਹ ਯਾਰ ਮੈਂ ਠੀਕ ਠਾਕ ਆ, ਮੈਂ ਫੋਨ ਕਰਨ ਡਿਆ ਸੀ ਤੈਨੂੰ।
ਹਾਂਜੀ ਹਾਂਜੀ, ਉਹ ਮੈਂ ਵੇਖਣ ਡਿਆ, ਮੈਂ ਫੋਨ ਆਉਣ ਡਿਆ ਭਾਈ ਦਾ ਤੇ ਮੈਂ ਬਾਅਦ ਚ ਕਰਦਾ ਵਾਂ।
ਉਹ ਯਾਰ ਜੋਬਨ ਚੰਗਾ ਭਲਾ ਮੰਨਿਆ ਸੀ।
ਹਾਂਜੀ।
ਜੋਬਨ ਨੇ ਨਾ ਮੈਨੂੰ ਅੱਜ ਸਵੇਰੇ ਬੁਲਾ ਕੇ ਨਾ ਆਪ ਤੇ ਕਹਿੰਦਾ ਭਾਜੀ ਮੈਂ ਨਹੀਂ ਬਾਹਰ ਜਾਣਾ, ਮੈਂ ਲਵਲੀ ਨੂੰ ਕਹਿ ਤਾ ਵਾ।
ਅੱਛਾ, ਠੀਕ ਹੈ ਠੀਕ ਹੈ। ਹੁਣ ਕੀ ਕਹਿੰਦਾ ਫਿਰ?
ਉਹ ਕਹਿਣਾ ਕੀ ਆ, ਅਸੀਂ ਬੜੇ ਖੁਸ਼ ਸੀ ਦੋਵੇਂ ਜੀ ਯਾਰ।
ਹਾਂਜੀ।
ਮੈਂ ਚਲ ਗਿਆ ਪੈਲੀ ਵੱਲ, ਜਦੋਂ ਮੈਂ ਆਇਆ ਤੇ ਪਰਮੀਤ ਕਹਿੰਦੀ ਕਿ ਉਹ ਤੇ ਜੋਬਨ ਚਲ ਗਿਆ ਲਵਲੀ ਨਾਲ।
ਇਹ ਲਵਲੀ ਮੈਨੂੰ ਲੱਗਦਾ ਫੇਰ ਲੈ ਗਿਆ ਉਹਨੂੰ ਕਿ ਜਾਂ ਇਹ ਗਿਆ ਸੀ?
ਉਹ ਤੇ ਗੱਲ ਆ ਯਾਰ। ਉਹ ਨਹੀਂ ਯਾਰ, ਲਵਲੀ ਨੇ ਘਰੋਂ ਬੁਲਾ ਕੇ ਖੜਿਆ ਫੇਰ।
ਇਹ ਫਿਰ ਕਸੂਰ ਲਵਲੀ ਦਾ ਹੋਇਆ ਫਿਰ ਕਿ?
ਬੰਦਾ ਆਪਣਾ ਠੀਕ ਹੋ ਗਿਆ ਸੀ।
ਉਹ ਮੈਂ ਤੇ ਯਾਰ ਉਦੋਂ ਹੀ ਕਹਿੰਦਾ ਸੀ ਕਿ ਇਹਦਾ ਛਿੱਤਰ ਖੋਲਾ ਕਰ ਹੀ ਲਈਏ, ਪਰ ਤੂੰ ਉਦੋਂ ਮੰਨਿਆ ਨਹੀਂ ਕਿ ਰਹਿਣ ਦਿਓ।
ਉਹ ਭਾਜੀ ਮੈਂ ਤੁਹਾਨੂੰ ਤਾਂ ਕਹਿਣ ਡਿਆ ਸੀ ਵੀ ਐਵੇਂ ਫਸਾਂਗੇ, ਉਧਰੋਂ ਮੁੰਡਾ ਤੰਗ ਕਰਨ ਡਿਆ ਵਾ, ਉਧਰੋਂ ਲਵਲੀ ਵਾਲੇ ਮਾਮਲੇ 'ਚ ਫਸ ਜਾਂਗੇ।
ਯਾਰ ਦੱਸ ਹੁਣ ਕੀ ਕਰੀਏ?
ਕਰਨਾ ਕੀ ਹੈ ਯਾਰ, ਫਿਰ ਉਹੀ ਕੰਮ ਕਰਨਾ ਪੈਣਾ ਵਾ ਜੇ ਤੁਸੀਂ ਕਹਿਣ ਡੇ ਹੋ। ਇਹ ਚੰਗਾ ਬੰਦਾ ਯਾਰ, ਸਾਡਾ ਮਹਾ ਮੁੰਡਾ ਮੰਨਿਆ ਵਾ ਤੇ ਉਹਨੂੰ ਭੜਕਾਉਣ ਡਿਆ ਵਾ।
ਉਹ ਤੇ
ਤੇ ਕਹਿੰਦਾ ਕੀ ਆ ਹੁਣ, ਪਤਾ ਲੱਗਾ ਕੁਝ?
ਕਹਿਣਾ ਕੀ ਆ, ਉਹਨੂੰ ਖੜ ਕੇ ਨਾ ਨਾਲ ਤੇ ਗਾਂਹ ਅੱਗੇ ਕੋਈ ਬੰਦਾ ਸ਼ਾਹ ਸ਼ਾਹ ਆ ਕੋਈ, ਤੇ ਉਹਦੇ ਨਾਲ ਮਿਲਾਇਆ ਸੀ ਇਹਨੇ, ਤੇ ਉਹਨੇ ਹੁਣ ਇਹਨੂੰ ਕਿਹਾ ਕਿ ਜੇ ਤੂੰ ਬਾਹਰ ਨਹੀਂ ਜਾਣਾ ਤੇ ਤੇਰਾ ਰੁਪਈਆ ਪੰਦਰਾਂ ਸੋਲਾਂ ਲੱਖ ਖਰਾਬ ਹੋਏ ਨਹੀਂ।
ਹਾਂਜੀ। ਅੱਛਾ। ਨਹੀਂ ਉਹ ਕਿੱਦਾਂ ਖਰਾਬ ਹੋਣਾ, ਜਦੋਂ ਆਪਾਂ ਬਾਹਰ ਨਹੀਂ ਜਾਣਾ, ਸਾਡੇ ਪੈਸੇ ਵਾਪਸ ਕਰ ਦਿਓ।
ਯਾਰ ਇਹੋ ਤੇ ਗੱਲ ਵਾ, ਮੈਂ ਇਹੋ ਤੇ ਰੋਣੇ ਰੋਣ ਡਿਆ ਜੋਬਨ ਨਾਲ ਉਦਣ ਦਾ ਕਿ ਮੈਨੂੰ ਬੰਦਾ ਦੱਸ ਉਹ ਕਿੰਨੇ ਪੈਸੇ ਮੰਗਣ ਡਿਆ, ਕਿੰਨੇ ਉਹਨੂੰ ਪਹਿਲੇ ਦੇਣੇ ਆ, ਕਿੰਨੇ ਬਾਅਦ 'ਚ ਦੇਣੇ ਆ।
ਬੰਦਾ ਕੋਈ ਹੋਵੇ ਤਾਂ ਦੱਸਿਓ, ਬੰਦਾ ਕੋਈ ਹੈ ਹੀ ਨਹੀਂ ਆ। ਇਹ ਲਵਲੀ ਪੈਸੇ ਹੜੱਪਣ ਡਿਆ ਬਸ।
ਤੇ ਹੁਣ ਉਹਨੇ ਪਤਾ ਕੀ ਕਿਹਾ ਸੀ, ਇਹਨੂੰ ਨਾਲ ਖੜ ਕੇ ਪਹਿਲੇ ਕਹਿ ਦਿੱਤਾ ਸੀ ਕਿਤੇ ਚੱਲ ਕੋਈ ਗੱਲ ਨਹੀਂ ਤੂੰ ਰਹਿਣ ਦੇ ਨਾ ਜਾ, ਤੇ ਹੁਣ ਘਰੋਂ ਖੜ ਕੇ ਤੇ ਇਹਨੂੰ ਕਹਿ ਤਾ ਕਿ ਜੇ ਤੂੰ ਨਹੀਂ ਗਿਆ ਤੇ ਤੇਰਾ ਪੰਦਰਾਂ ਸੋਲਾਂ ਲੱਖ ਰੁਪਈਆ ਮਿੱਟੀ ਹੋ ਜਾਣਾ।
ਹਾਂਜੀ। ਕੋਈ ਗੱਲ ਨਹੀਂ, ਇਹ ਵੀ ਹੱਲ ਕੱਢ ਲਾਂਗੇ। ਜੇ ਇੰਨਾ ਕੁ ਹੋ ਗਿਆ ਨਾ, ਮੁੰਡਾ ਆਪਣਾ ਮੰਨ ਗਿਆ ਵਾ ਇਹ।
ਹੂੰ ਉਹ ਮੰਨਿਆ ਕਿੱਥੇ ਯਾਰ, ਹੁਣ ਉਹ ਫੇਰ ਕਹਿਣ ਡਿਆ, ਕਹਿੰਦਾ ਨਹੀਂ ਮੈਂ ਨਹੀਂ, ਮੈਂ ਬਾਹਰ ਹੀ ਜਾਣਾ ਵਾ, ਕਹਿੰਦਾ ਮੈਂ ਪੈਸੇ ਥੋੜੇ ਖਰਾਬ ਕਰਨੇ ਇਹਨੇ, ਕਹਿੰਦਾ ਮੈਂ ਬਾਹਰ ਹੀ ਜਾਣਾ।
ਉਹ ਚਲੋ ਇੱਕ ਵਾਰੀ ਮੰਨਿਆ ਸੀ ਨਾ,
ਇੱਕ ਵਾਰ ਤਾਂ ਮੰਨ ਗਿਆ ਸੀ ਉਹ।
ਬਣਾ ਲਾਂਗੇ ਉਹਨੂੰ, ਠੀਕ ਹੈ ਨਾ। ਉਹਨਾਂ ਮੈਂ ਕਿਸੇ ਦਿਨ ਘਰ ਉਹਨੂੰ ਬਹਿ ਕੇ ਸਮਝਾ ਲੈਂਦੇ ਆ ਵੀ ਸਾਨੂੰ ਦੱਸ ਤੈਨੂੰ ਕਹਿੰਦੇ ਕੀ ਆ, ਕਿਹਨੇ ਤੈਨੂੰ ਭੜਕਾਇਆ ਵਾ ਤੇ ਕਿੱਦਾਂ ਕਹਿਣ ਡੇ ਆ ਤੇ ਕਿਹੜਾ ਏਜੰਟ ਵਾ, ਮਿਲ ਲਾਂਗੇ ਆਪਾਂ ਉਹਨੂੰ ਵੀ।
ਹੂੰ ਉਹ ਮੈਂ ਕਹਿੰਦਾ ਉਹ ਇੱਕ ਵਾਰੀ ਨਹੀਂ ਤੇ ਲਵਲੀ ਕੋਲ ਚਲੀਏ ਯਾਰ, ਉਹਨੂੰ ਫੇਰ ਇੱਕ ਵਾਰੀ ਪੁੱਛ ਲਈ ਵੀ ਤੂੰ ਕਰਨਾ ਕੀ ਆ ਯਾਰ। ਹਾਂ
ਨਹੀਂ ਉਹ ਭਾਜੀ ਲਵਲੀ ਕੋ ਨਹੀਂ ਜਾਣਾ, ਆਪਾਂ ਏਜੰਟ ਕੋ ਚੱਲਦੇ ਆ। ਇੱਕ ਵਾਰੀ ਲਵਲੀ ਕੋ ਚੱਲ ਗਏ ਨਾ, ਅੱਗੇ ਕੋਈ ਬੋਲ ਪਿਆ ਫਿਰ ਵਿਗੜ ਜਾਣੀ ਆ, ਪੈਸੇ ਵੀ ਜਾਂਦੇ ਰਹਿਣੇ ਬਾਅਦ ਚੋਂ ਫਿਰ।
ਉਹ ਯਾਰ ਤੇਰੀ ਗੱਲ ਤੇ ਠੀਕ ਆ, ਪਰ ਏਜੰਟ ਕੋਲ ਜਾਵਾਂਗੇ ਕਿੱਦਾਂ? ਏਜੰਟ ਦੱਸੇ ਤੇ ਸਹੀ ਸਾਨੂੰ ਕੋਈ, ਮੈਨੂੰ ਤਾਂ ਪਤਾ ਨਹੀਂ ਕਿਹੜਾ ਏਜੰਟ ਆ।
ਇਹ ਜੋਬਨ ਨੇ ਦੱਸਣਾ ਵਾ, ਇਹ ਜੋਬਨ ਕੋ ਪਤਾ ਕਰੋ।
ਜੋਬਨ ਤੇ ਬਸ ਉਹ ਇੰਨੀ ਗੱਲ ਹੀ ਕਹਿਣ ਡਿਆ ਸੀ ਉਹ ਕਿ ਮੈਨੂੰ ਲਵਲੀ ਨੇ ਇੰਨੀ ਗੱਲ ਕਹਿਤੀ ਆ ਕੇ, ਕੋਈ ਸ਼ਾਹ ਸ਼ਾਹ ਦਾ ਨਾਂ ਲੈਣ ਡਿਆ ਯਾਰ।
ਕੋਈ ਗੱਲ ਨਹੀਂ, ਸ਼ਾਹ ਹੀ ਵੇਖ ਲੈਂਦੇ ਕੌਣ ਵਾ। ਕੋਈ ਗੱਲ ਨਹੀਂ, ਮੈਂ ਆਉਣਾ ਵਾ ਘਰ ਤੇ ਜੋਬਨ ਨੂੰ ਮਿਲਦੇ ਆ, ਸਮਝਾ ਲੈਂਦੇ ਉਹਨੂੰ।
ਚੱਲ ਆਈ ਫਿਰ ਯਾਰ, ਸਾਡੇ ਤੇ ਉਹ ਨਹੀਂ ਚਾਹ ਨਹੀਂ ਪੀਣੀ, ਉਹ ਭਰਾਵਾ ਹੁਣ ਤਾਂ ਰੋਟੀ ਨਹੀਂ ਲੰਘਣ ਦੀ ਦੀ।
ਤੇ ਚਾਹ ਨਹੀਂ ਪੀਣੀ ਘੁੱਟ? ਹਾਂਜੀ। ਉਹ ਕੋਈ ਗੱਲ ਨਹੀਂ, ਸਮਝਾ ਲਾਂਗੇ, ਟੈਨਸ਼ਨ ਲਓ ਤੇ, ਠੀਕ ਹੈ ਨਾ।
ਚੱਲ ਆਈ ਫਿਰ ਮੇਰਾ ਵੀਰਾ।
ਕੋਈ ਗੱਲ ਨਹੀਂ। ਇਹ ਚੰਗਾ ਪੰਗਾ ਹੀ ਹੋਇਆ। ਜੇ ਜੋਬਨ ਮੰਨਿਆ ਵਾ ਤੁਹਾਨੂੰ ਲਵਲੀ ਨਹੀਂ ਆ ਹਟਣ ਡਿਆ। ਕੋਈ ਗੱਲ ਨਹੀਂ, ਲਵਲੀ ਨੂੰ ਤਾਂ ਹਟਾ ਲਾਂਗੇ, ਕੋਈ ਨਾ ਕੋਈ ਢੰਗ ਲੱਭਣਾ ਹੀ ਪੈਣਾ ਵਾ।
ਇੱਦਾਂ ਕਰਨੀ ਆ, ਜੋਤ ਨੂੰ ਨਾ ਫੋਨ ਕਰਕੇ ਉਹਨੂੰ ਪੁੱਛਣੀ ਭਲਾ। ਹੈਲੋ, ਸਤਿ ਸ਼੍ਰੀ ਅਕਾਲ ਜੋਤ, ਹੋਰ ਕੀ ਹਾਲ ਆ? ਅਸੀਂ ਵੀ ਠੀਕ ਆ। ਹੂੰ, ਹੋਰ ਘਰ ਸਭ ਵਧੀਆ?
ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ, ਕਿ ਜੋਬਨ ਤਾਂ ਮੰਨ ਗਿਆ ਸੀ, ਕਹਿੰਦਾ ਮੈਂ ਬਾਹਰ ਨਹੀਂ ਜਾਣਾ। ਆਹੋ, ਅਸੀਂ ਤਾਂ ਬੜੇ ਖੁਸ਼ ਹੋਣ ਡੇ ਸੀ ਤੇ ਇਹ ਵੀ ਕਹਿਣ ਡੇ ਕਿ ਜੋਤ ਨੂੰ ਫੋਨ ਕਰ ਦੇ ਵੀ ਘਰ ਆ ਜਾ। ਹਾਂਜੀ, ਤੇ ਉਹ ਪਤਾ ਨਹੀਂ ਮੈਂ ਡਈ ਕੱਪੜੇ ਧੋ ਕੇ ਮਸ਼ੀਨ ਡਈ ਸਾਈਡ ਤੇ ਕਰਨ, ਤੇ ਉਹ ਫੇਰ ਆ ਗਿਆ ਲਵਲੀ ਬਾਹਰ, ਉਹ ਆਵਾਜ਼ਾਂ ਮਾਰਨ ਤੇ ਉਹ ਚਲ ਗਿਆ ਬਾਹਰ ਹੁਣ ਉਹਦੇ ਨਾਲ। ਹੁਣ ਟੈਨਸ਼ਨ ਸਾਨੂੰ ਫੇਰ ਪਈ ਹੈ ਵੀ ਹੁਣ ਉਹਦੇ ਵੱਲ ਕਿਉਂ ਗਿਆ, ਵੀ ਜਦੋਂ ਜਵਾਬ ਦੇ ਤਾ ਤਾਂ। ਹਾਂਜੀ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਤੇਰੇ ਨਾਲ ਕੀਤੀ ਕੋਈ ਗੱਲ ਜੋਬਨ ਨੇ ਕਿ ਨਹੀਂ? ਨਹੀਂ ਕੀਤੀ? ਚੱਲ ਕੋਈ ਨਹੀਂ, ਤੂੰ ਆਪੇ ਸ਼ਾਮੀ ਉਹਨੂੰ ਫੋਨ ਕਰੀ ਭਲਾ ਵੀ ਹੁਣ ਕੀ ਕਰਨਾ ਉਹਨੇ, ਠੀਕ ਹੈ ਨਾ? ਤੇ ਪੁੱਛ ਕੇ ਪਤਾ ਕਰਕੇ ਨਾ ਤੇ ਮੈਨੂੰ ਦੱਸੀ ਜ਼ਰੂਰ। ਸਾਨੂੰ ਵੀ ਹੁਣ ਟੈਨਸ਼ਨ ਪਈ ਹੈ। ਕੱਲ੍ਹ ਤਾਂ ਅਸੀਂ ਬੜੇ ਖੁਸ਼ ਸੀ ਵੀ ਚੱਲ ਨੇ ਕਹਿ ਤਾ ਵੀ ਨਹੀਂ ਜਾਣਾ, ਹੁਣ ਸਵੇਰ ਦੀ ਫੇਰ ਟੈਨਸ਼ਨ ਪਈ ਹੈ ਉਹਨੂੰ। ਹਾਂਜੀ ਹਾਂਜੀ, ਕੋਈ ਨਹੀਂ, ਆਪੇ ਫੋਨ ਕਰ ਲਈ, ਫੋਨ ਕਰਕੇ ਪੁੱਛ ਲਈ ਭਲਾ ਕਿੱਥੇ ਆ, ਠੀਕ ਹੈ? ਹਾਂਜੀ ਹਾਂਜੀ, ਠੀਕ ਆ। ਤੇ ਜੇ ਉਹਨਾਂ ਨੇ ਬਾਹਰ ਨਾ ਨਾ ਜਾਣਾ ਹੋਊਗਾ ਫਿਰ ਮੈਂ ਬਹੁਤ ਤੂੰ ਆ ਜਾਈਂ ਜਾਂ ਫੋਨ ਕਰਦੀ ਆਪੇ ਆਣ ਕੇ ਲੈ ਜਾਊਗਾ। ਹਾਂਜੀ, ਠੀਕ ਆ, ਚਲ ਠੀਕ ਹੈ ਜੋਤ, ਹਾਂ ਮੈਂ ਕਰ ਲਾਂ ਕੰਮ ਫਿਰ। ਓਕੇ। ਉਹਨੂੰ ਕੁਝ ਦੱਸਿਆ ਹੀ ਨਹੀਂ ਹੈ।
ਪਰਮੀਤ, ਕੀ ਬਣ ਡਿਆ?
ਕੁਛ ਨਹੀਂ ਬਣਨਾ ਕੀ ਹੈ, ਜੋਤ ਨੂੰ ਕਰਨ ਡਈ ਫੋਨ।
ਹੂੰ। ਅੱਛਾ।
ਮੈਂ ਪੁੱਛਣੀ ਭਲਾ ਵੀ ਉਹਦੇ ਨਾਲ ਕੋਈ ਸਲਾਹ ਕੀਤੀ ਹੈ ਕਿ ਨਹੀਂ।
ਉਹ ਜੋਤ ਨੂੰ ਕੀ ਕਰਨਾ ਸੀ ਤੂੰ ਫੋਨ?
ਹਾਂਜੀ।
ਉਹਦਾ ਤਾਂ ਕੰਮ ਫੇਰ ਖਰਾਬ ਹੋ ਗਿਆ।
ਕੀ ਗੱਲ ਹੁਣ?
ਜੋਬਨ ਕਹਿੰਦਾ ਕਿ ਨਹੀਂ ਭਾਜੀ, ਮੈਨੂੰ ਜਾਣਾ ਪੈਣਾ ਵਾ।
ਅੱਛਾ, ਮੈਂ ਤੁਹਾਨੂੰ ਕਿਹਾ ਹੀ ਨਹੀਂ ਵੀ ਲਵਲੀ ਆਇਆ, ਕੋਈ ਗੱਲ ਹੈਗੀ ਹੈ ਫੇਰ ਹੀ ਗਿਆ ਉਹ, ਤੁਸੀਂ ਨਹੀਂ ਮੰਨਣ ਡੇ।
ਅਗਲਾ ਪਤਾ ਕੀ ਕਹਿਣ ਡਿਆ? ਕਹਿੰਦਾ ਜੇ ਤੂੰ ਨਹੀਂ ਜਾਣਾ ਤੇ ਰੁਪਈਆ ਤੇਰਾ ਚੌਦਾਂ ਪੰਦਰਾਂ ਲੱਖ ਖਰਾਬ ਹੋਣਾ ਈ।
ਅੱਛਾ।
ਤੇ ਮੈਂ ਜੋਬਨ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਪਹਿਲੇ ਪਤਾ ਸੀ ਕਿ ਇਹਨੇ ਤੈਨੂੰ ਫਸਾਉਣਾ ਵਾ, ਤੇ ਇਹ ਹੁਣ ਫਿਰ ਫਸਾ ਕੇ ਕੰਮ ਕਰਨ ਡਿਆ ਨਾ, ਜੇ ਤੂੰ ਨਹੀਂ ਜਾਣਾ ਤੇ ਤੇਰੇ ਇੰਨੇ ਪੈਸੇ ਖਰਾਬ ਹੋਣੇ ਆ। ਇਹ ਕਿਹੜੀ ਗੱਲ ਹੋਈ?
ਤਾਂ ਹੁਣ ਜੋਬਨ ਨੂੰ ਅਕਲ ਆਊਗੀ ਨਾ।
ਉਹ ਕਹਿੰਦਾ ਵੀ ਨਹੀਂ, ਮੈਂ ਪੈਸੇ ਨਹੀਂ ਖਰਾਬ ਕਰਨ ਹੋਣ ਦੇਣੇ, ਮੈਂ ਬਾਹਰ ਹੀ ਚੱਲ ਜਾਂਦਾ।
ਇੱਕ ਤਾਂ ਦੋ ਮਿੰਟ ਨਹੀਂ ਕਿਤੇ ਸੁੱਖ ਦਾ ਸਾਹ ਆਉਂਦਾ।
ਤੇ ਮੈਂ ਕਿਹਾ, ਮੈਂ ਕਿਹਾ ਮੈਨੂੰ ਮੈਨੂੰ ਦੱਸ ਤੂੰ ਏਜੰਟ, ਤੇ ਮੈਂ ਕੋਈ ਬੰਦਾ ਵਿੱਚ ਪਾ ਕੇ ਤੇ ਉਹਨੂੰ ਮਿਲਣਾ। ਇਹ ਨਹੀਂ ਨਹੀਂ, ਤੁਸੀਂ ਅੱਗੇ ਲਵਲੀ ਦੇ ਘਰ ਜਾ ਕੇ ਮੰਦਾ ਚੰਗਾ ਬੋਲ ਕੇ ਆਏ ਸੀ, ਤੇ ਹੁਣ ਨਾ ਤੁਸੀਂ ਜਾਇਓ, ਕੋਈ ਨਾ ਕੋਈ ਗੱਲ ਨਾ ਕਰਿਓ।
ਅੱਛਾ।
ਮੈਂ ਦੱਸ ਮੈਂ ਕਦੋਂ ਗੱਲ ਕਰਨੀ ਆ? ਹੁਣ ਨਹੀਂ ਮੈਂ ਕਰਨੀ ਤੇ ਕਦੋਂ ਗੱਲ ਕਰਨੀ ਆ? ਮੈਨੂੰ ਤੇ ਇਹਦੀ ਮੁੰਡੇ ਦੀ ਸਮਝ ਨਹੀਂ ਲੱਗਦੀ। ਹੁਣ ਵੀ ਗੁੱਸੇ ਨਾਲ ਮੇਰੇ ਲਾਗੋਂ ਨਿਕਲ ਗਿਆ।
ਗੁੱਸਾ ਕਰਦਾ ਬੜੀ ਛੇਤੀ ਹੈ। ਗੱਲ ਨੂੰ ਸਮਝਦਾ ਨਹੀਂ ਵੀ ਆਪਾਂ ਕਹਿਣ ਕਿਉਂ ਡਏ ਹਾਂ। ਜੇ ਮੰਨਿਆ ਸੀ ਤਾਂ ਉਹ ਫਿਰ ਆ ਗਿਆ ਇੱਥੇ।
ਕੋਈ ਨਹੀਂ, ਕਰਨੇ ਆ ਉਹਦਾ ਇਲਾਜ, ਠੀਕ ਹੈ।
ਇਲਾਜ ਕੀ ਕਰਨਾ ਵਾ, ਹੁਣ ਨਹੀਂ ਤੁਸੀਂ ਰੋਕ ਸਕਦੇ। ਜੇ ਪੰਦਰਾਂ ਲੱਖ ਰੁਪਏ ਹੀ ਫਸ ਗਿਆ ਤੇ ਜੇ ਉਹ ਨਾ ਗਿਆ, ਪੰਦਰਾਂ ਲੱਖ ਫਸ ਗਿਆ, ਫਿਰ ਕਿੱਥੋਂ ਦੇਣੇ ਆਪਾਂ?
ਉਹ ਮੈਂ ਤੇ ਕਿ ਮੈਂ ਅੱਗੇ ਜੋਬਨ ਨੂੰ ਇਹੋ ਗੱਲ ਕਹੀ ਆ, ਮੈਂ ਕਿਹਾ ਮੈਂ ਤੇ ਇਹੋ ਚਾਹੁੰਦਾ ਵਾਂ ਕਿ ਭਰਾ ਤੂੰ ਜ਼ਿਆਦਾ ਜ਼ਿਆਦਾ ਪੈਸੇ ਕਮਾ।
ਘਰੋਂ ਪੈਸੇ ਦੇਵਾਂਗੇ ਪੰਦਰਾਂ ਲੱਖ? ਹੁਣ ਨਾ ਤੁਸੀਂ ਰੋਕਿਓ।
ਜੇ ਪੰਦਰਾਂ ਲੱਖ ਦੀ ਗੱਲ ਆ ਗਈ ਹੈ ਨਾ, ਤਾਂ ਤੁਸੀਂ ਨਾ ਰੋਕਿਓ, ਉਹਨੂੰ ਜਾਣ ਦਿਓ। ਪੰਦਰਾਂ ਲੱਖ ਹੋਰ ਚੁੱਕੂਗਾ, ਵੀਹ ਚੁੱਕ ਲੂਗਾ, ਕੰਮ ਤਾਂ ਬਣ ਜਾਏਗਾ ਕਿ ਨਹੀਂ?
ਉਹ ਪਰਮੀਤ, ਕੰਮ ਬਣ ਜਾ ਫਿਰ ਤਾਂ ਕੋਈ ਗੱਲ ਹੀ ਨਹੀਂ, ਤੇ ਜੇ ਕੰਮ ਨਾ ਬਣਿਆ ਜਾਂ ਅੱਗੇ ਜਾ ਕੇ ਫਸ ਗਿਆ ਫਿਰ?
ਪੰਦਰਾਂ ਲੱਖ ਕਿੱਥੋਂ ਦਓਗੇ ਹੁਣ ਤੁਸੀਂ ਫਿਰ? ਹੁਣ ਇੱਕ ਗੱਲ ਇਹ ਵੀ ਆ ਨਾ, ਕੀ ਪਤਾ ਇਹਨਾਂ ਨੇ ਪੰਦਰਾਂ ਲੱਖ ਕਿਤੇ ਦਿੱਤਾ ਕਿ ਨਹੀਂ ਦਿੱਤਾ, ਆਪਣੇ ਕੋਲ ਹੀ ਸਾਂਭ ਲੈਣਾ, ਤੁਹਾਡੇ ਸਿਰ ਤੇ ਚਾੜ੍ਹ ਦੇਣਾ ਪੰਦਰਾਂ ਲੱਖ ਤੁਹਾਡਾ ਮਰ ਗਿਆ।
ਉਹ ਪਰਮੀਤ, ਇਹੋ ਗੱਲ ਤੋਂ ਤਾਂ ਮੈਂ ਕਹਿਣ ਡਿਆ ਵਾਂ ਕਿ ਤੂੰ ਮੈਨੂੰ ਮਿਲਾ। ਮੈਨੂੰ ਬੰਦਾ ਮਿਲਾਇਆ ਹੁੰਦਾ ਪਹਿਲੇ ਏਜੰਟ, ਉਹਦੇ ਨਾਲ ਮੈਂ ਗੱਲ ਕੀਤੀ ਹੁੰਦੀ, ਕੋਈ ਬੰਦੇ ਦੋ ਚਾਰ ਵਿੱਚ ਪਾ ਕੇ। ਜੇ ਨਾ ਮੇਰਾ ਵਾਕਫ ਹੁੰਦਾ ਤਾਂ ਵੀ ਮੈਂ ਕੋਈ ਦੋ ਬੰਦੇ ਨਾਲ ਖੜ ਕੇ ਉਹਨਾਂ ਨਾਲ ਗੱਲ ਕਰਦਾ ਤਰੀਕੇ ਨਾਲ। ਹੁਣ ਮੈਨੂੰ ਕੀ ਪਤਾ,
ਜੇ ਤੁਹਾਨੂੰ ਨਾਲ ਤੁਹਾਨੂੰ ਨਾਲ ਖੜੇ ਤਾਂ ਫੇਰ ਹੀ ਆ ਨਾ। ਉਹਨੇ ਪਹਿਲਾਂ ਨਹੀਂ ਤੁਹਾਨੂੰ ਨਾਲ ਖੜਿਆ ਤਾਂ ਹੁਣ ਲੈ ਜਾਊਗਾ।
ਹੁਣ ਕੀ ਪਤਾ ਲਵਲੀ ਆਪਣੇ ਕੋਲੋਂ ਨਾ ਕਰਨ ਡਿਆ ਹੋਵੇ, ਕੋਈ ਪਤਾ।
ਉਹ ਕੋਲੋਂ ਹੀ ਕਰਨ ਡਿਆ। ਐਡੀ ਛੇਤੀ ਪੰਦਰਾਂ ਲੱਖ ਕੋਈ ਕਾਗਜ਼ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਤੇ ਪੈਸੇ ਇੱਦਾਂ ਹੀ ਭਲਾ ਮਰ ਗਏ? ਗੱਲ ਤਾਂ ਹੁੰਦੀ ਹੈ ਵੀ ਕਾਗਜ਼ ਅੱਗੇ ਲਾ ਤੇ ਆ ਤਾਂ ਫਿਰ ਪੈਸੇ ਮਰ ਗਏ, ਤਾਂ ਗੱਲ ਹੁੰਦੀ ਹੈ। ਇੱਦਾਂ ਪੈਸੇ ਕਿੱਦਾਂ ਮਰ ਗਏ ਭਲਾ?
ਉਹ ਤਾਂ ਮੈਨੂੰ ਗੱਲ ਨਹੀਂ ਕਰਨ ਦੇਣ ਡਿਆ, ਕਹਿੰਦਾ ਤੁਸੀਂ ਗੱਲ ਨਹੀਂ ਕਰਨੀ।
ਜਾਣ ਕੇ ਫਸਾਉਣ ਡੇ ਇਹਨੂੰ ਵੀ ਪੰਦਰਾਂ ਲੱਖ ਦੇ ਬਦਲੇ ਜਾਊਗਾ ਬਾਹਰ, ਡਰਦੇ ਆ ਤੇ ਪੈਸੇ ਹੋਰ ਲਊਗਾ ਸਾਡੇ ਕੋਲ, ਤੇ ਪਹਿਲੇ ਤਾਂ ਆਪਣੇ ਨਾਲ ਲਿਖਾਉਣਗੇ।
ਉਹ ਗੱਲ ਤੇ ਫਿਰ ਹੂੰ
ਇਹ ਗੱਲ ਇਹਨੂੰ ਸਮਝਦੇ ਨਹੀਂ।
ਤੇ ਜੇ ਮੈਂ ਕਹਿਣ ਡਿਆ ਕਿ ਮੈਨੂੰ ਦੱਸ, ਮੈਂ ਜਾਣਾ ਕਿਸੇ ਨੂੰ ਨਾਲ ਲੈ ਕੇ, ਤੇ ਤਾਂ ਵੀ ਨਹੀਂ ਉਹ ਮੰਨਣ ਡਿਆ। ਚੱਲ ਠੀਕ ਆ,
ਹੁਣ ਤੁਸੀਂ ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਓ, ਮੈਂ ਹੁਣ ਕੀ ਕਹਾਂ ਤੁਹਾਨੂੰ, ਤੁਸੀਂ ਤਾਂ ਆਪ ਹੀ ਸਿਆਣੇ ਹੋ। ਤੁਹਾਡਾ ਭਰਾ ਵਾ, ਤੁਸੀਂ ਸਮਝਾਓ ਜਿੱਦਾਂ ਸਮਝਾਉਣਾ।
ਚੱਲ ਕੋਈ ਨਹੀਂ। ਮੈਂ ਤਾਂ ਯਾਰ ਸ਼ੁਦਾਈ ਹੋ ਗਿਆ ਮੁੰਡੇ ਨੂੰ ਸਮਝਾ ਸਮਝਾ ਕੇ, ਇਹ ਸਮਝਦਾ ਹੀ ਨਹੀਂ। ਮੈਂ ਦੱਸ ਕੀ ਕਰਾਂ ਹੁਣ, ਐਵੇਂ ਉਹ ਗੱਲ।